ਜੇ ਮੈਨੂੰ ਕੁਛ ਦਿਖੇ ਕਿ ਇਹ ਤਿੜਫਿੜ ਕਰਦਾ, ਫਿਰ ਮੈਂ ਇੰਨੀ ਵੀ ਜੁਰਤ ਰੱਖਦੀ ਹਾਂ ਕਿ ਉਹਦੇ ਕਾਲਰ ਤੋਂ ਫੜ ਕੇ ਥੱਪੜੇ ਵੀ ਲਾ ਸਕਾਂ। ਹਾਂ, ਮੈਂ ਡਰਦੀ ਨਹੀਂ, ਮਤਲਬ ਮੈਂ ਡਰਦੀ ਨਹੀਂ ਹੈਗੀ ਕਿਸੇ ਚੀਜ਼ ਤੋਂ। ਹਾਂ, ਮੈਨੂੰ ਇੱਦਾਂ ਲੱਗਦਾ ਵੀ ਜੇ ਆਪਾਂ ਸਹੀ ਆ ਨਾ, ਤੁਹਾਨੂੰ ਕੋਈ ਵੀ ਨਹੀਂ ਮੂੰਹ 'ਚ ਪਾਉਂਦਾ ਹੈਗਾ, ਤੁਹਾਨੂੰ ਕੋਈ ਉਂਗਲ ਵੀ ਨਹੀਂ ਲਾ ਸਕਦਾ ਕਿ ਜੇ ਤੁਸੀਂ ਠੀਕ ਆ। ਐਂਡ ਖਾਸ ਕਰਕੇ ਇੰਡਸਟਰੀ ਦੇ ਵਿੱਚ ਜੋ ਵੀ ਚੀਜ਼ਾਂ ਹੁੰਦੀਆਂ ਤੁਹਾਡੀ ਸਹਿਮਤੀ ਨਾਲ ਹੁੰਦੀਆਂ, ਬਿਨਾਂ ਸਹਿਮਤੀ ਤੋਂ ਕੋਈ ਕੀ ਕਰ ਲੂਗਾ? ਕੁਛ ਵੀ ਨਹੀਂ ਕਰ ਸਕਦਾ ਗਾ ਨਾ। ਸੋ ਸੇਮ ਮੈਨੂੰ ਵੀ ਇੱਦਾਂ ਹੀ ਲੱਗਦਾ ਸੀ ਕਿ ਮੈਨੂੰ ਪਤਾ ਮੈਂ ਚੰਗਾ ਮਾੜਾ, ਕਿੱਥੇ ਜਾਣਾ ਕਿੱਥੇ ਨਹੀਂ ਜਾਣਾ। 2 ਸਾਲ ਲਿੱਤੇ ਇਸ ਚੀਜ਼ ਨੂੰ ਕਿ ਮੈਂ ਦੇਖਾਂ ਤਾਂ ਸਹੀ ਵੀ ਲੋਕੀ ਗੱਲਾਂ ਹੀ ਕਰਦੇ ਆ ਇਸ ਇੰਡਸਟਰੀ ਬਾਰੇ, ਵੀ ਕੁਛ ਇੱਦਾਂ ਦਾ ਹੈਗਾ ਕਿ ਕਿਵੇਂ ਦੀ ਹੈ ਇੰਡਸਟਰੀ। ਪਰ ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਾ। ਫਿਰ 2 ਸਾਲ ਜਦੋਂ ਮੈਂ ਉਹਨਾਂ ਨਾਲ ਵਿਚਰੀ, ਉਹਨਾਂ ਦੀ ਫੈਮਿਲੀ ਨਾਲ, ਉਸ ਤੋਂ ਬਾਅਦ ਜਾ ਕੇ ਮੈਂ ਪਹਿਲਾ ਗਾਣਾ ਕੀਤਾ।
ਅੱਛਾ, ਮਤਲਬ 2 ਸਾਲ ਪਹਿਲਾਂ ਤੁਸੀਂ ਜੱਜ ਕੀਤਾ, ਦੇਖਿਆ ਸਾਰਾ ਕੁਝ, ਜਦੋਂ ਤੱਕ ਆਪ
ਵੀ ਕਿੱਦਾਂ। ਹਾਂਜੀ, ਜਦੋਂ ਤੱਕ ਮੈਂ ਸੈਟੀਸਫਾਈ ਨਹੀਂ ਹੋਈ ਸੀ, ਉਦੋਂ ਤੱਕ ਮੈਂ ਕੰਮ ਨਹੀਂ ਕੀਤਾ ਸੀ।
ਫੈਮਿਲੀ ਸਪੋਰਟਿਵ ਸੀ ਤੁਹਾਡੀ?
ਨਾ, ਬਿਲਕੁਲ ਵੀ ਨਹੀਂ ਸੀ ਮੇਰੀ ਫੈਮਿਲੀ ਸਪੋਰਟ। ਤੀਸਰੇ ਗਾਣੇ ਤੋਂ ਬਾਅਦ ਜਾ ਕੇ ਮੈਨੂੰ 100% ਸਪੋਰਟ ਮਿਲੀ ਸੀ। ਉਸ ਤੋਂ ਪਹਿਲਾਂ ਠੀਕ ਸੀ, ਕਰ ਰਹੀ ਆ, it's okay, ਨਾਲ ਨਾਲ ਪੜ੍ਹ ਵੀ ਰਹੀ ਹਾਂ। ਮੈਨੂੰ ਲੱਗਦਾ ਜਦੋਂ ਤੱਕ ਤੁਹਾਡੀ ਫੈਮਿਲੀ ਹੀ ਤੁਹਾਨੂੰ ਸਪੋਰਟ ਨਹੀਂ ਕਰਦੀ ਨਾ, ਤੁਸੀਂ ਮੈਂਟਲੀ ਉਨੇ ਪ੍ਰਿਪੇਅਰ ਹੀ ਨਹੀਂ ਹੁੰਦੇ ਕਿ ਤੁਸੀਂ ਕੰਮ ਕਰ ਪਾਓ। ਤਾਂ ਮੈਨੂੰ ਸਭ ਤੋਂ ਵੱਡਾ ਸਕੂਨ ਮਿਲਿਆ ਸੀਗਾ ਜਦੋਂ ਮੇਰੀ ਫੈਮਿਲੀ ਨੇ ਆਪਦੀ ਪੂਰੀ ਸਪੋਰਟ ਦਿੱਤੀ ਸੀ। ਮੈਨੂੰ ਕਿਸੇ ਹੋਰ ਦੀ ਪਰਵਾਹ ਨਹੀਂ ਹੁੰਦੀ। ਤਾਂ ਇੱਦਾਂ ਵੀ ਨਹੀਂ ਹੈ ਕਿ ਮੈਂ ਉਹਨਾਂ ਤੋਂ ਬਾਹਰ ਹੋ ਕੇ ਕੋਈ ਪ੍ਰੋਜੈਕਟ ਕੀਤਾ ਸੀਗਾ, ਉਹਨਾਂ ਦੇ ਨਾਲ ਹੀ ਸੀ। ਬਟ ਉਹਨਾਂ ਨੂੰ ਸੀ ਵੀ ਨਾਲ ਨਾਲ ਆਪਦੀ ਸਟੱਡੀ ਵੀ ਕੰਟੀਨਿਊ ਰੱਖ, ਵੀ ਇੱਥੇ ਤਾਂ ਕਿੰਨੇ ਸਿੰਗਰ ਆਉਂਦੇ ਆ, ਕਿੰਨੇ ਆਰਟਿਸਟ ਆਉਂਦੇ ਆ, ਵੀ ਤੇਰੇ 'ਚ ਐਡੀ ਕੀ ਗੱਲਬਾਤ ਆ ਵੀ ਜਿਹੜੀ ਤੂੰ ਬਣ ਜਾਣਾ ਆ, ਵੀ ਠੀਕ ਆ, ਚਾਅ ਪੂਰਾ ਕਰ ਰਹੀ ਆ, ਕਰੀ ਚੱਲ, ਪਰ ਆਪਦੀ ਪੜ੍ਹਾਈ ਨਾਲ ਨਾਲ ਰੱਖ। ਮੰਮੀ ਇੱਕੋ ਚੀਜ਼ ਕਹਿੰਦੇ ਸੀ ਵੀ ਬਸ ਕੋਈ ਚੀਜ਼ ਛੱਡੋ ਨਾ, ਜੇ ਕਰਨਾ ਚਾਹੁੰਦੇ ਆ, ਵਿਚਾਲੋਂ ਨਾ ਛੱਡੋ। ਤਾਂ ਮੈਨੂੰ ਆਪਦੇ ਅੰਦਰ ਪਤਾ ਸੀਗਾ ਵੀ ਮੈਂ ਕਰ ਲੈਣਾ ਆ, ਮੈਨੂੰ ਪਤਾ ਸੀਗਾ।
ਅੱਜ ਉਹਨਾਂ ਨੂੰ ਪੂਰਾ ਪ੍ਰਾਊਡ ਹੋਏਗਾ ਤੁਹਾਡੇ ਤੇ।
ਅੱਜ ਕੋਈ ਵੀ ਡਿਸੀਜਨ ਤੇ ਉਹ ਨਹੀਂ ਰੋਕਦੇ ਮੈਨੂੰ। ਜਿੱਥੇ ਮੈਂ ਕਹਤਾ ਇੱਦਾਂ ਕਰਨਾ, ਉਹਨਾਂ ਨੇ ਨਹੀਂ ਰੋਕਣਾ। ਪਰ ਮੈਨੂੰ ਫਿਰ ਵੀ ਹੁੰਦਾ ਕਿ ਮੈਂ ਉਹਨਾਂ ਤੋਂ ਪੁੱਛਾਂ। ਮੈਂ ਬਹੁਤ ਖੁਸ਼ ਮਿਜ਼ਾਜ ਵਾਲਾ ਹਾਂ, ਤੇ ਮੈਨੂੰ ਬਹੁਤ ਖੁਸ਼, ਟੈਨਸ਼ਨ ਫਰੀ ਰਹਿਣਾ ਮੈਨੂੰ ਵਧੀਆ ਲੱਗਦਾ।
ਟੈਨਸ਼ਨ ਫ੍ਰੀ।
ਅਤੇ ਮੈਨੂੰ ਗੁੱਸਾ ਵੀ ਬਹੁਤ ਜ਼ਿਆਦਾ ਆਉਂਦਾ, ਜੇ ਆਉਂਦਾ ਤਾਂ ਬਸ 2 ਕੁ ਮਿੰਟ ਲਈ ਆਉਂਦਾ ਆ।
ਅੱਛਾ, ਹਾਂ ਹਾਂ ਹਾਂ।
ਉਸ ਤੋਂ ਬਾਅਦ ਮੈਨੂੰ ਪਤਾ ਵੀ ਨਹੀਂ ਹੁੰਦਾ ਦੂਜੇ ਤੀਜੇ ਮਿੰਟ ਕਿ ਅੱਛਾ ਮੈਂ ਗੁੱਸੇ ਵੀ ਸੀਗੀ। ਮੈਂ ਬਹੁਤ ਛੇਤੀ ਗੁੱਸਾ ਹੋ ਕੇ ਬਹੁਤ ਛੇਤੀ ਛੱਡ ਦਿੰਦੀ ਹਾਂ। ਇਹਦੇ 'ਚ ਸਾਰੇ ਤਰ੍ਹਾਂ ਦੇ ਇਮੋਸ਼ਨ ਆ। ਤੁਹਾਨੂੰ ਹੱਸਦੀ ਖੇਡਦੀ ਵੀ ਮਿਲੂੰਗੀ, ਚੁਲਬੁਲੀ ਜਿਹੀ ਵੀ ਮਿਲੂੰਗੀ, ਰੋਂਦੀ ਵੀ ਮਿਲੂੰਗੀ ਅਤੇ ਉਹ ਧਾਕੜ ਜਿਹੀ ਵੀ ਮਿਲੂੰਗੀ ਨਾ।
ਵੱਡੇ ਵੱਡੇ ਵੈਲੀ ਪਾ ਕੇ ਘੁੰਮੇ ਜੇਬਾਂ 'ਚ, ਜਾਂਦਾ ਨਾ ਧਿਆਨ ਮੇਰੀਆਂ ਪੰਜੇਬਾਂ 'ਚ। ਕੀਦਾ ਕੀਦਾ ਇੱਥੇ ਦੱਸ ਮੂੰਹ ਫੜ ਲਾਂ, ਹੋ ਗਏ ਸ਼ਰੇਆਮ ਤੇਰੇ ਸ਼ਹਿਰ ਚਰਚੇ। ਬੇਬੇ ਬਾਪੂ ਪੁੱਛਦੇ ਮੁੰਡੇ ਦੀ ਡਿਗਰੀ, ਕੀ ਦੱਸਾਂ ਅੱਠ ਚੱਲਦੇ ਤੇਰੇ ਤੇ ਪਰਚੇ। ਤੂੰ ਯਾਰਾਂ ਪਿੱਛੇ ਫਿਰਦਾ ਪਵਾਉਣਾ ਛੱਬੀਆਂ, 26 ਸਾਲ ਦੀ ਕੁਵਾਰੀ ਬੈਠੀ ਤੇਰੇ ਕਰਕੇ। ਔਖਾ ਕੁਛ ਨਹੀਂ ਲੱਗਾ, ਔਖਾ ਮੈਨੂੰ ਲੱਗਦਾ ਜ਼ਿੰਦਗੀ 'ਚ ਹੁੰਦਾ ਵੀ ਕੁਛ ਨਹੀਂ ਹੈ, ਬਸ ਤੁਸੀਂ ਠਾਣ ਲਓ ਤਾਂ ਹੋ ਗਿਆ। ਪਰ ਤੁਹਾਡੇ 'ਚ ਜਜ਼ਬਾ ਪੂਰਾ ਹੋਣਾ ਚਾਹੀਦਾ ਵੀ ਡਿੱਗੋ ਨਾ। ਜੇ ਤੁਸੀਂ ਠੀਕ ਹੋ, ਤੁਹਾਨੂੰ ਚੀਜ਼ ਥੋੜ੍ਹੀ ਲੇਟ ਮਿਲੂਗੀ, ਵਾਹਿਗੁਰੂ ਵੀ ਤੁਹਾਨੂੰ ਪਰਖਦਾ ਹੈ ਨਾ, ਪਰ ਤੁਸੀਂ ਆਪਣਾ ਰਸਤਾ ਨਾ ਛੱਡੋ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, ਮੈਂ ਹਾਂ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਫਿਲਮ ਮੈਡਲ 2 ਜੂਨ ਨੂੰ ਫਾਈਨਲੀ ਰਿਲੀਜ਼ ਹੋ ਰਹੀ ਹੈ ਤੇ ਬੜੀ ਤਾਕੜ ਕੁੜੀ ਇਸ ਫਿਲਮ ਤੋਂ ਡੈਬਿਊ ਕਰਨ ਜਾ ਰਹੀ ਹੈ, baani sandhu ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ, ਬਹੁਤ ਸੋਹਣੇ ਲੱਗ ਰਹੇ ਹੋ।
Thank you, thank you. ਤੁਸੀਂ ਵੀ ਬਹੁਤ ਸੋਹਣੇ ਲੱਗ ਰਹੇ ਹੋ।
Thank you. ਮੈਂ ਜਦ ਪੋਸਟਰ ਆਇਆ ਮੈਡਲ ਦਾ ਤੁਹਾਡਾ, ਮੈਂ ਦੇਖਿਆ, ਮੈਂ ਕਿਹਾ ਇੰਨੀ ਤਾਕੜ ਕੁੜੀ, ਇੰਨੇ ਗਾਣੇ ਵਧੀਆ ਵਧੀਆ ਕਰਦੇ ਆ ਤੇ ਉਹਦੇ ਚ ਅੱਖਾਂ 'ਚ ਹੰਝੂ, ਪੱਕਾ ਕੁਝ ਵੱਖਰਾ, ਕੁਝ ਡਿਫਰੈਂਟ ਹੋਏਗਾ, ਹਨਾ? ਤੇ ਤੁਸੀਂ ਇਸ ਫਿਲਮ ਤੋਂ ਡੈਬਿਊ ਕਰਨ ਜਾ ਰਹੇ ਹੋ ਇੰਡਸਟਰੀ ਤੋਂ, ਤੇ ਕੀ ਮਹਿਸੂਸ ਕੀਤਾ, ਹਨਾ? ਇੰਨੀ ਵਧੀਆ ਸਟੋਰੀ ਹੈ ਫਿਲਮ ਦੀ, ਹਨਾ, ਟ੍ਰੇਲਰ ਬਹੁਤ ਸੋਹਣਾ ਹੈ ਤੇ ਇੰਨੀ ਅੱਛੀ ਸਟਾਰ ਕਾਸਟ ਹੈ, ਜੈ ਵੰਡਰਫੁਲ ਆਰਟਿਸਟ ਹੈ ਤੇ ਉਹਨਾਂ ਦੇ ਨਾਲ ਡੈਬਿਊ ਕਰਨ ਦਾ ਮੌਕਾ ਮਿਲਿਆ, ਕੀ ਫੀਲ ਕਰ ਰਹੇ ਹੋ?
ਬਹੁਤ ਵਧੀਆ ਫੀਲ ਕਰ ਰਹੀ ਹਾਂ because team ਬਹੁਤ ਜ਼ਿਆਦਾ ਵਧੀਆ, ਸਾਰੇ ਬਹੁਤ ਜ਼ਿਆਦਾ ਡੈਡੀਕੇਟਿਡ ਆਪਣੇ ਕੰਮ ਨੂੰ ਲੈ ਕੇ। ਸਪੈਸ਼ਲੀ ਜੈ ਬਹੁਤ ਜ਼ਿਆਦਾ ਹਾਰਡ ਵਰਕਿੰਗ ਆ, ਉਹਦੇ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਡੈਬਿਊ ਮੂਵੀ ਤੁਸੀਂ ਕਰਨ ਦੇ ਲਈ ਜਦੋਂ ਤੁਹਾਨੂੰ ਇਹ ਸਕ੍ਰਿਪਟ ਤੁਹਾਡੇ ਤੱਕ ਪਹੁੰਚੀ, ਹਨਾ, ਤੇ ਕੀ ਚੀਜ਼ ਤੁਹਾਡੇ ਮਾਈਂਡ 'ਚ ਕਲਿੱਕ ਕਰ ਗਈ, ਹਾਂ ਬਾਨੀ ਤੂੰ ਇਸੇ ਫਿਲਮ ਤੋਂ ਡੈਬਿਊ ਕਰਨਾ ਹੈ ਇੰਡਸਟਰੀ ਦੇ ਵਿੱਚ?
ਮੈਨੂੰ ਲੱਗਾ ਕਿ ਇਹਦੇ 'ਚ ਸਾਰੇ ਤਰ੍ਹਾਂ ਦੇ ਇਮੋਸ਼ਨਸ ਆ, ਤੁਹਾਨੂੰ ਹੱਸਦੀ ਖੇਡਦੀ ਵੀ ਮਿਲੂੰਗੀ, ਚੁਲਬੁਲੀ ਜਿਹੀ ਵੀ ਮਿਲੂੰਗੀ, ਰੋਂਦੀ ਵੀ ਮਿਲੂੰਗੀ ਤੇ ਉਹ ਧਾਕੜ ਜਿਹੀ ਵੀ ਮਿਲੂੰਗੀ ਨਾ। ਤੇ ਬਸ ਇਹੀ ਰੀਜ਼ਨ ਸੀਗਾ ਕਿ ਮੈਨੂੰ ਲੱਗਾ ਕਿ ਇਹ ਮੇਰੇ ਲਈ ਸਭ ਤੋਂ ਜ਼ਿਆਦਾ ਬੈਸਟ ਆ ਕਿ ਜਿੱਥੋਂ ਮੈਂ ਡੈਬਿਊ ਕਰ ਸਕਦੀ ਹਾਂ।
ਮੈਨੂੰ ਲੱਗਦਾ ਜੱਸੀ, ਹਨਾ, ਲੋਕਾਂ ਜੀ ਨੇ ਤੁਹਾਡੇ ਲਈ ਗਾਣੇ ਜੋ ਲਿਖੇ, ਹਨਾ, ਉਹਦੇ ਤੋਂ ਜੋ ਤੁਹਾਡੀ ਇਮੇਜ ਬਣਾਈ ਬਿਲਕੁਲ ਤਾਕੜ, ਹਾਂ ਇਹ ਡਰਦੀ ਨਹੀਂ ਕਿਸੇ ਤੋਂ, ਹਨਾ, ਉਹਨਾਂ ਨੇ ਇਸ ਫਿਲਮ ਦੇ ਰਾਹੀਂ ਤੁਹਾਡੀ ਇਮੇਜ ਵੀ ਕਿਤੇ ਨਾ ਕਿਤੇ ਆਡੀਅੰਸ ਦੇ ਮਾਈਂਡ ਦੇ ਵਿੱਚ ਬਦਲਣ ਦੀ ਕੋਸ਼ਿਸ਼ ਕੀਤੀ ਹੈ ਨਾ ਕਿ ਐਕਚੁਅਲ ਦੇ ਵਿੱਚ baani sandhu ਕਿਹੋ ਜਿਹੀ ਹੈ, ਹਨਾ, ਉਹ ਵੀ ਫੁੱਲ ਆਫ ਇਮੋਸ਼ਨ ਆ, ਉਹਦੇ ਅੰਦਰ ਵੀ ਬਹੁਤ ਸਾਰੇ ਇਮੋਸ਼ਨ ਆ। ਤੇ ਜਦੋਂ ਤੁਸੀਂ ਇੰਨੇ ਸਾਰੇ ਇਮੋਸ਼ਨਸ ਵਾਲੀ ਫਿਲਮ, ਇੱਕ ਪੂਰੀ ਕੰਪਲੀਟ ਪੈਕੇਜ ਹੈ, ਹਨਾ, ਫਿਲਮ ਮਿਲੀ ਤੇ ਖੁਸ਼ੀ ਹੋਈ, ਬਲੈਸਡ ਫੀਲ ਕੀਤਾ ਆਪਣੇ ਆਪ ਨੂੰ?
ਬਹੁਤ ਜ਼ਿਆਦਾ। ਮੈਨੂੰ ਲੱਗਦਾ ਮੇਰੇ 'ਤੇ ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਆ ਕਿ ਜ਼ਿੰਦਗੀ 'ਚ ਮੈਂ ਜਿਹੜੀ ਚੀਜ਼ ਸੋਚਦੀ ਹਾਂ ਮੈਨੂੰ ਬਹੁਤ ਛੇਤੀ ਮਿਲਦੀ ਆ। ਤੇ ਇਹ ਮੂਵੀ ਵੀ ਮੈਨੂੰ ਇੱਦਾਂ ਦੀ ਲੱਗੀ ਕਿ ਇੱਕ ਡੈਬਿਊ ਦੇ ਹਿਸਾਬ ਦੇ ਨਾਲ ਮੇਰੇ ਲਈ ਸਭ ਤੋਂ ਜ਼ਿਆਦਾ ਬੈਸਟ ਆ।
ਬਾਨੀ, ਗਾਣੇ ਦੇ ਵਿੱਚ ਐਕਟ ਕਰਨਾ ਤੇ ਇੱਕ ਫਿਲਮ ਦੇ ਵਿੱਚ ਐਕਟ ਕਰਨਾ ਜ਼ਮੀਨ ਆਸਮਾਨ ਦਾ ਫਰਕ ਹੁੰਦਾ, ਹਨਾ? ਗਾਣੇ 2-3 ਦਿਨ ਦਾ ਸ਼ੂਟ ਹੁੰਦਾ, ਫਿਲਮ ਦੇ ਵਿੱਚ 25-30 ਦਿਨ ਲੱਗ ਜਾਂਦੇ ਆ, 40 ਦਿਨ ਵੀ ਲੱਗ ਜਾਂਦੇ ਨੇ, ਪੂਰੀ ਕਰੂ ਹੁੰਦੀ ਹੈ, ਬਹੁਤ ਛੋਟੀ ਛੋਟੀ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਹੈ। ਤੇ ਕਿੰਨਾ ਕੁ ਔਖਾ ਲੱਗਾ ਤੁਹਾਨੂੰ ਇਸ ਚੀਜ਼ ਦੇ ਵਿੱਚ ਇਹ ਸਫ਼ਰ?
ਆਲਮੋਸਟ 2-2.5 ਮਹੀਨੇ ਦਾ ਸ਼ੂਟ ਸੀਗਾ ਇਹ, ਤੇ ਔਖਾ ਕੁਛ ਨਹੀਂ ਲੱਗਾ। ਔਖਾ ਮੈਨੂੰ ਲੱਗਦਾ ਜ਼ਿੰਦਗੀ 'ਚ ਹੁੰਦਾ ਵੀ ਕੁਛ ਨਹੀਂ ਹੈ, ਬਸ ਤੁਸੀਂ ਠਾਣ ਲਓ ਤਾਂ ਹੋ ਗਿਆ, ਪਰ ਤੁਹਾਡੇ 'ਚ ਜਜ਼ਬਾ ਪੂਰਾ ਹੋਣਾ ਚਾਹੀਦਾ ਵੀ ਡਿੱਗੋ ਨਾ, ਕਰਨਾ ਹੈ ਤਾਂ ਫਿਰ ਕਰਨਾ ਹੀ ਆ। ਤੇ ਇਹ ਮੂਵੀ 'ਚ ਮੈਨੂੰ ਕੁਛ ਵੀ ਔਖਾ ਨਹੀਂ ਲੱਗਾ, ਮਤਲਬ ਹੋ ਗਈ ਬਹੁਤ ਬੜੀ ਸਮੂਥਲੀ ਜੀ ਹੋ ਗਈ।
ਆਪਣੀ ਇੰਡਸਟਰੀ ਦੇ ਵਿੱਚ ਨਾ ਐਕਟਰੈਸ ਜਦੋਂ ਕੋਈ ਆਉਂਦੀ ਹੈ, ਲਾਂਚ ਹੁੰਦੇ, ਬਹੁਤ ਗਟਸ ਚਾਹੀਦੇ ਹੁੰਦੇ, ਕਿਉਂਕਿ ਘਰ ਦੇ ਵੀ ਡਰਦੇ ਕਿਤੇ ਨਾ ਕਿਤੇ ਹਨਾ, ਇੰਡਸਟਰੀ ਕਿਹੋ ਜਿਹੀ ਹੋਏਗੀ ਹਨਾ। ਤੁਸੀਂ ਜਦੋਂ ਗਾਣਿਆਂ ਦੇ ਵਿੱਚ ਆਏ, ਸਿੰਗਿੰਗ ਕਰੀਅਰ ਆਪਣੀ ਸ਼ੁਰੂਆਤ ਕੀਤੀ, ਹੁਣ ਫਿਲਮਾਂ ਦੇ ਵਿੱਚ ਆਪਣਾ ਕੰਮ ਕਰ ਰਹੇ ਹੋ, ਡਰ ਸੀਗਾ ਕਿਤੇ ਨਾ ਕਿਤੇ ਕਿ ਹਾਂ ਮੈਨੂੰ ਕਿਹੋ ਜਿਹੇ ਅੱਗੇ ਕੰਮ ਕਰਨ ਵਾਲੇ ਮਿਲਣਗੇ, ਕਿਹੋ ਜਿਹੇ ਮੇਰੇ ਪਾਰਟਨਰਸ ਹੋਣਗੇ ਜਿਹਨਾਂ ਨਾਲ ਮੈਂ ਕੰਮ ਕਰਨਾ ਹੈ? ਡਰ ਸੀ ਮਨ ਦੇ ਵਿੱਚ?
ਬਿਲਕੁਲ ਵੀ ਨਹੀਂ ਸੀਗਾ। ਜੇ ਤੁਸੀਂ ਠੀਕ ਹੋ, ਤੁਹਾਨੂੰ ਚੀਜ਼ ਥੋੜ੍ਹੀ ਲੇਟ ਮਿਲੂਗੀ, ਵਾਹਿਗੁਰੂ ਵੀ ਤੁਹਾਨੂੰ ਪਰਖਦਾ ਹੈ ਨਾ, ਪਰ ਤੁਸੀਂ ਆਪਣਾ ਰਸਤਾ ਨਾ ਛੱਡੋ।
ਫੈਮਿਲੀ ਸਪੋਰਟਿਵ ਸੀ ਤੁਹਾਡੀ?
ਨਾ, ਬਿਲਕੁਲ ਵੀ ਨਹੀਂ ਸੀ ਮੇਰੀ ਫੈਮਿਲੀ ਸਪੋਰਟ। ਤੀਸਰੇ ਗਾਣੇ ਤੋਂ ਬਾਅਦ ਜਾ ਕੇ ਮੈਨੂੰ 100% ਸਪੋਰਟ ਮਿਲੀ ਸੀ। ਉਸ ਤੋਂ ਪਹਿਲਾਂ ਠੀਕ ਸੀ, ਕਰ ਰਹੀ ਆ, it's okay, ਨਾਲ ਨਾਲ ਪੜ੍ਹ ਵੀ ਰਹੀ ਆ, ਤੇ ਉਦੋਂ ਤੱਕ ਨਹੀਂ ਸੀ ਸਪੋਰਟ, ਉਸ ਤੋਂ ਬਾਅਦ ਮਿਲੀ ਆ ਸਪੋਰਟ।
ਤੇ ਜਦ ਬਾਨੀ ਨੂੰ ਸਪੋਰਟ ਮਿਲਿਆ, ਫਿਰ ਇੱਕ ਅਲੱਗ ਹੀ ਖੁਸ਼ੀ ਹੁੰਦੀ ਹੈ ਨਾ, ਇੱਕ ਅਲੱਗ ਕੌਨਫੀਡੈਂਸ ਆ ਜਾਂਦਾ ਕਿ ਹਾਂ ਹੁਣ ਮੈਨੂੰ ਕਿਸੇ ਚੀਜ਼ ਦਾ ਡਰ ਨਹੀਂ, ਮੇਰੇ ਮਾਪੇ ਮੇਰੇ ਨਾਲ ਹੈ, ਮੇਰੇ ਪੇਰੈਂਟਸ ਮੈਨੂੰ ਸਪੋਰਟ ਕਰ ਰਹੇ ਹੈ। ਤੇ ਉਸ ਤੋਂ ਬਾਅਦ ਜੋ ਬਾਨੀ ਦੇ ਵਿੱਚ ਚੇਂਜਸ ਆਏ ਹੈ ਨਾ, ਉਸ ਕੌਨਫੀਡੈਂਸ ਤੋਂ ਬਾਅਦ ਉਹ ਕੀ ਕੀ ਬਦਲਾਅ ਆਏ ਤੁਹਾਡੀ ਜ਼ਿੰਦਗੀ 'ਚ?
ਸਕੂਨ ਮਿਲ ਗਿਆ, ਮਤਲਬ ਬੰਦਾ ਸਟ੍ਰੈਸ ਫਰੀ ਹੋ ਜਾਂਦਾ। ਮੈਨੂੰ ਲੱਗਦਾ ਜਦੋਂ ਤੱਕ ਤੁਹਾਡੀ ਫੈਮਿਲੀ ਹੀ ਤੁਹਾਨੂੰ ਸਪੋਰਟ ਨਹੀਂ ਕਰਦੀ ਨਾ, ਤੁਸੀਂ ਮੈਂਟਲੀ ਉਨੇ ਪ੍ਰਿਪੇਅਰ ਹੀ ਨਹੀਂ ਹੁੰਦੇ ਕਿ ਤੁਸੀਂ ਕੰਮ ਕਰ ਪਾਓ। ਤਾਂ ਮੈਨੂੰ ਸਭ ਤੋਂ ਵੱਡਾ ਸਕੂਨ ਮਿਲਿਆ ਸੀਗਾ ਜਦੋਂ ਮੇਰੀ ਫੈਮਿਲੀ ਨੇ ਆਪਦੀ ਪੂਰੀ ਸਪੋਰਟ ਦਿੱਤੀ ਸੀ। ਮੈਨੂੰ ਕਿਸੇ ਹੋਰ ਦੀ ਪਰਵਾਹ ਨਹੀਂ ਹੁੰਦੀ, ਕੋਈ ਵੀ ਡਿਸੀਜਨ ਆ, ਬਸ ਮੈਂ ਇਕੱਲੀ ਨਹੀਂ ਲੈ ਸਕਦੀ। ਉਹ ਹੁੰਦਾ ਕਿ ਘਰ ਦੇ ਮੈਨੂੰ ਨਾਲ ਸਪੋਰਟ ਕਰਨ।
ਜਦੋਂ ਤੁਹਾਡਾ ਫਸਟ ਪ੍ਰੋਜੈਕਟ ਆਇਆ, ਤੁਹਾਡੀ ਫੈਮਿਲੀ ਨੇ ਤੁਹਾਨੂੰ ਨਹੀਂ ਸਪੋਰਟ ਕੀਤਾ ਤਾਂ ਕੀ ਫੀਲ ਕੀਤਾ ਬਾਨੀ ਨੇ? ਕਿਤੇ ਨਾ ਕਿਤੇ ਆਪਣੇ ਆਪ ਨੂੰ ਇਕੱਲਾ ਮਹਿਸੂਸ ਕੀਤਾ?
ਇੱਦਾਂ ਵੀ ਨਹੀਂ ਹੈ ਕਿ ਮੈਂ ਉਹਨਾਂ ਤੋਂ ਬਾਹਰ ਹੋ ਕੇ ਕੋਈ ਪ੍ਰੋਜੈਕਟ ਕੀਤਾ ਸੀਗਾ, ਉਹਨਾਂ ਦੇ ਨਾਲ ਹੀ ਸੀ, ਬਟ ਉਹਨਾਂ ਨੂੰ ਸੀ ਵੀ ਨਾਲ ਨਾਲ ਆਪਦੀ ਸਟੱਡੀ ਵੀ ਕੰਟੀਨਿਊ ਰੱਖ, ਵੀ ਇੱਥੇ ਤਾਂ ਕਿੰਨੇ ਸਿੰਗਰ ਆਉਂਦੇ ਆ, ਕਿੰਨੇ ਆਰਟਿਸਟ ਆਉਂਦੇ ਆ, ਵੀ ਤੇਰੇ 'ਚ ਐਡੀ ਕੀ ਗੱਲਬਾਤ ਆ ਵੀ ਜਿਹੜੀ ਤੂੰ ਬਣ ਜਾਣਾ ਆ, ਵੀ ਠੀਕ ਆ ਚਾਅ ਪੂਰਾ ਕਰ ਰਹੀ ਆ ਕਰੀ ਚੱਲ, ਪਰ ਆਪਦੀ ਪੜ੍ਹਾਈ ਨਾਲ ਨਾਲ ਰੱਖ। ਵੀ ਉਹਨਾਂ ਨੂੰ ਉਹ ਨਹੀਂ ਸੀ, ਸ਼ੋਰਟ ਹੀ ਨਹੀਂ ਸੀ ਵੀ ਇਹ ਕਰ ਲੂਗੀ, ਬਸ ਇੰਨਾ ਪਤਾ ਸੀ ਲੱਗੀ ਹੋਈ ਆ। ਤੇ ਮੰਮੀ ਇੱਕੋ ਚੀਜ਼ ਕਹਿੰਦੇ ਸੀ ਵੀ ਬਸ ਕੋਈ ਚੀਜ਼ ਛੱਡੋ ਨਾ, ਜੇ ਕਰਨਾ ਚਾਹੁੰਦੇ ਆ ਵਿਚਾਲੋ ਨਾ ਛੱਡੋ। ਤਾਂ ਮੈਨੂੰ ਆਪਦੇ ਅੰਦਰ ਪਤਾ ਸੀਗਾ ਵੀ ਮੈਂ ਕਰ ਲੈਣਾ ਆ, ਮੈਨੂੰ ਪਤਾ ਸੀਗਾ।
ਅੱਜ ਉਹਨਾਂ ਨੂੰ ਪੂਰਾ ਪ੍ਰਾਊਡ ਹੋਏਗਾ ਤੁਹਾਡੇ ਤੇ।
ਅੱਜ ਕੋਈ ਵੀ ਡਿਸੀਜਨ ਤੇ ਉਹ ਨਹੀਂ ਰੋਕਦੇ ਮੈਨੂੰ, ਜਿੱਥੇ ਮੈਂ ਕਹਤਾ ਇੱਦਾਂ ਕਰਨਾ ਉਹਨਾਂ ਨੇ ਨਹੀਂ ਰੋਕਣਾ। ਪਰ ਮੈਨੂੰ ਫਿਰ ਵੀ ਹੁੰਦਾ ਕਿ ਮੈਂ ਉਹਨਾਂ ਤੋਂ ਪੁੱਛਾਂ ਵੀ ਉਹਨਾਂ ਦਾ ਕੀ ਡਿਸੀਜਨ ਆ, ਉਸ ਤੋਂ ਬਾਅਦ ਮੈਂ ਆਪਦਾ ਡਿਸੀਜਨ ਲਵਾਂ।
ਜੀ, ਤੇ ਜਦੋਂ ਤੁਸੀਂ ਆਪਣੀ ਫਰਸਟ ਮੂਵੀ ਮੈਡਲ ਬਾਰੇ ਆਪਣੇ ਪੇਰੈਂਟਸ ਨੂੰ ਦੱਸਿਆ, ਕੀ ਰਿਐਕਸ਼ਨ ਸੀ ਉਹਨਾਂ ਦੇ?
ਬਹੁਤ ਵਧੀਆ ਸੀ। ਆਬਵੀਅਸਲੀ ਹਰ ਮਾਂ ਪਿਓ ਨੂੰ ਹੁੰਦਾ ਕਿ ਸਾਡਾ ਬੱਚਾ ਤਰੱਕੀ ਕਰੇ, ਹੈ ਨਾ, ਤੇ ਉਹਨਾਂ ਨੂੰ ਵੀ ਇਹੀ ਬਹੁਤ ਖੁਸ਼ ਸੀਗੇ ਕਿ ਹਾਂ ਸਾਡਾ ਬੱਚਾ ਅੱਗੇ ਜਾ ਰਿਹਾ, ਜੋ ਚਾਹੁੰਦੀ ਸੀ ਇਹ ਲਾਈਫ ਦੇ ਵਿੱਚ ਉਹ ਹੋ ਰਿਹਾ ਹੈ।
ਤੇ ਜੱਸੀ ਹੋਣਾ ਨਾਲ ਕਿੱਦਾਂ ਤੁਹਾਡਾ ਸਬੱਬ ਬਣਿਆ ਕਿ ਹਾਂ ਪਹਿਲੇ ਗਾਣੇ ਉਹਨਾਂ ਦੇ ਬਹੁਤ ਸੋਹਣੇ ਤੁਹਾਨੂੰ ਲਿਖ ਕੇ ਤੇ ਬਹੁਤ ਸੁਪਰ ਡੂਪਰ ਹਿੱਟ ਰਹੇ, ਫਿਰ ਹੁਣ ਮੂਵੀ?
ਮੈਂ ਇੰਸਟਾਗ੍ਰਾਮ ਤੇ ਵੀਡੀਓਜ਼ ਪੋਸਟ ਕਰਦੀ ਹੁੰਦੀ ਸੀਗੀ ਤੇ ਉਹ ਮੇਰੀਆਂ ਵੀਡੀਓਜ਼ ਬਹੁਤ ਜ਼ਿਆਦਾ ਕਲਿੱਕ ਕਰ ਗਈਆਂ। ਇਸ ਲਾਈਨ 'ਚ ਆਉਣ ਤੋਂ ਪਹਿਲਾਂ ਹੀ ਮੇਰੇ ਵਧੀਆ ਫੋਲੋਅਰ ਸੀਗੇ ਤੇ ਜੱਸੀ ਵੀਰੇ ਦਾ ਮੈਨੂੰ ਰੈਂਡਮਲੀ ਮੈਸੇਜ ਆਇਆ ਕਿ ਇੱਦਾਂ ਇੱਦਾਂ ਕਰਕੇ ਆਪਾਂ Song ਕਰਨੇ ਆ। ਉਸ ਟਾਈਮ ਤਾਂ ਮੈਂ ਪੜ੍ਹਦੀ ਵੀ ਸੀਗੀ ਤੇ ਮੇਰੀ ਫੈਮਿਲੀ ਨੇ ਮੈਨੂੰ ਪਤਾ ਸੀ ਅਲਾਉ ਨਹੀਂ ਕਰਨਾ, ਤੇ ਉਹਨਾਂ ਨੂੰ ਐਂ ਵੀ ਨਹੀਂ ਪਤਾ ਸੀ ਕਿ ਵੀਡੀਓਜ਼ ਵਗੈਰਾ ਗਾ ਕੇ ਪਾਉਂਦੀ ਆ। ਇੰਨਾ ਸੀ ਆਪਦੇ ਸ਼ੌਂਕ ਸ਼ੌਂਕ ਨੂੰ ਪਾ ਲੈਂਦੀ ਆ, ਬਟ ਆਹ ਨਹੀਂ ਪਤਾ ਸੀ ਵੀ ਇਸ ਲਾਈਨ ਦੇ ਵਿੱਚ ਆਉਣਾ ਜਾਂ ਇੱਦਾਂ ਹੋ ਜਾਂਦਾ ਹੁੰਦਾ, ਕੁਛ ਨਹੀਂ ਪਤਾ ਸੀਗਾ। ਤੇ ਉਸ ਤੋਂ ਬਾਅਦ ਅਸੀਂ ਮਿਲੇ ਤਾਂ ਇੱਕ ਹੁੰਦਾ ਨਾ ਤੁਹਾਨੂੰ ਕਿਤੇ ਨਾ ਕਿਤੇ ਤੁਸੀਂ ਬੰਦਾ ਦੇਖਦੇ ਆ, ਬੰਦਾ ਬੰਦਾ ਦੇਖ ਕੇ ਆਪਾਂ ਅੱਗੇ ਕੰਮ ਕਰੀਦਾ ਵੀ ਕਿੱਦਾਂ ਦਾ। ਤੇ ਮੈਂ 2 ਸਾਲ ਲਿੱਤੇ ਇਸ ਚੀਜ਼ ਨੂੰ ਕਿ ਮੈਂ ਦੇਖਾਂ ਤਾਂ ਸਹੀ ਵੀ ਲੋਕੀ ਗੱਲਾਂ ਹੀ ਕਰਦੇ ਆ ਇਸ ਇੰਡਸਟਰੀ ਬਾਰੇ ਵੀ ਕੁਛ ਇੱਦਾਂ ਦਾ ਹੈਗਾ ਕਿ ਕਿਵੇਂ ਦੀ ਹੈ ਇੰਡਸਟਰੀ। ਪਰ ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਾ। ਫਿਰ 2 ਸਾਲ ਜਦੋਂ ਮੈਂ ਉਹਨਾਂ ਨਾਲ ਵਿਚਰੀ, ਉਹਨਾਂ ਦੀ ਫੈਮਿਲੀ ਨਾਲ, ਉਸ ਤੋਂ ਬਾਅਦ ਜਾ ਕੇ ਮੈਂ ਪਹਿਲਾ ਗਾਣਾ ਕੀਤਾ।
ਅੱਛਾ, ਮਤਲਬ 2 ਸਾਲ ਪਹਿਲਾਂ ਤੁਸੀਂ ਜੱਜ ਕੀਤਾ, ਦੇਖਿਆ ਸਾਰਾ ਕੁਝ, ਜਦੋਂ ਤੱਕ ਆਪ ਸੈਟੀਸਫਾਈਡ
ਵੀ ਕਿੱਦਾਂ। ਹਾਂਜੀ, ਜਦੋਂ ਤੱਕ ਮੈਂ ਸੈਟੀਸਫਾਈ ਨਹੀਂ ਹੋਈ ਸੀ, ਉਦੋਂ ਤੱਕ ਮੈਂ ਕੰਮ ਨਹੀਂ ਕੀਤਾ ਸੀ।
ਮਤਲਬ ਬਹੁਤ ਹਿੰਮਤ ਵੀ ਚਾਹੀਦੀ ਹੁੰਦੀ ਹੈ ਹਨਾ ਇਸ ਲਾਈਨ ਦੇ ਵਿੱਚ ਆਉਣ ਦੇ ਲਈ। ਟੈਲੈਂਟ ਤਾਂ ਚਲੋ ਸੀਗਾ ਹੀ, ਲੇਕਿਨ ਹਿੰਮਤ ਵੀ ਚਾਹੀਦੀ ਹੁੰਦੀ ਹੈ, ਉਹਦੇ ਨਾਲ ਨਾਲ ਡਰ ਵੀ ਕਿਤੇ ਨਾ ਕਿਤੇ ਲੱਗਦਾ ਕਿ ਕੁੜੀ ਹੈ, ਜਾ ਰਹੀ ਹਾਂ, ਕੱਲ ਨੂੰ ਕੁਛ ਹਨਾ ਕੋਈ ਗੱਲ ਹੋ ਗਈ ਤਾਂ।
ਮੈਂ ਬਿਲਕੁਲ ਨਹੀਂ ਡਰੀ ਇਸ ਚੀਜ਼, ਕਦੇ ਵੀ ਨਹੀਂ ਡਰੀ ਇਸ ਚੀਜ਼ ਤੋਂ ਕਿ ਮੈਂ ਕੁੜੀ ਆ ਜਾਂ ਕੁਛ ਇੱਦਾਂ। ਜੇ ਕੋਈ ਗੱਲ ਹੋ ਗਈ, ਮੈਨੂੰ ਇੱਦਾਂ ਲੱਗਦਾ ਵੀ ਜੇ ਆਪਾਂ ਸਹੀ ਆ ਨਾ, ਤੁਹਾਨੂੰ ਕੋਈ ਵੀ ਨਹੀਂ ਮੂੰਹ 'ਚ ਪਾਉਂਦਾ ਗਾ, ਤੁਹਾਨੂੰ ਕੋਈ ਉਂਗਲ ਵੀ ਨਹੀਂ ਲਾ ਸਕਦਾ ਕਿ ਜੇ ਤੁਸੀਂ ਠੀਕ ਆ।
ਬਿਲਕੁਲ,
ਐਂਡ ਖਾਸ ਕਰਕੇ ਇੰਡਸਟਰੀ ਦੇ ਵਿੱਚ ਜੋ ਵੀ ਚੀਜ਼ਾਂ ਹੁੰਦੀਆਂ ਤੁਹਾਡੀ ਸਹਿਮਤੀ ਨਾਲ ਹੁੰਦੀਆਂ, ਬਿਨਾਂ ਸਹਿਮਤੀ ਤੋਂ ਕੋਈ ਕੀ ਕਰ ਲੂਗਾ? ਕੁਛ ਵੀ ਨਹੀਂ ਕਰ ਸਕਦਾ ਗਾ ਨਾ। ਸੋ ਸੇਮ ਮੈਨੂੰ ਵੀ ਇੱਦਾਂ ਹੀ ਲੱਗਦਾ ਸੀ ਕਿ ਮੈਨੂੰ ਪਤਾ ਮੈਂ ਚੰਗਾ ਮਾੜਾ, ਕਿੱਥੇ ਜਾਣਾ ਕਿੱਥੇ ਨਹੀਂ ਜਾਣਾ। ਹਾਂ, ਕੋਈ ਇੱਕ ਅੱਧਾ ਪਰਸੈਂਟ ਹੁੰਦੇ ਆ ਜਿਨ੍ਹਾਂ ਨਾਲ ਕੁਛ ਵੀ ਮਿਸਹੈਪ ਹੋ ਜਾਂਦਾ ਆ, ਉਹ ਹਰ ਫੀਲਡ ਵਿੱਚ ਹੀ ਹੁੰਦਾ, ਆਪਾਂ ਇਕੱਲੀ ਇਸ ਫੀਲਡ ਦੀ ਨਹੀਂ ਗੱਲ ਕਰਦੇ।
ਉਹ ਹਰ ਫੀਲਡ, ਮਗਰ ਕਿਤੇ ਨਾ ਕਿਤੇ ਇੰਡਸਟਰੀ ਨੂੰ ਜ਼ਿਆਦਾ ਲੋਕ ਬਦਨਾਮ ਕਰ ਦਿੰਦੇ ਹਾਂ, ਇਹ ਜ਼ਿਆਦਾ ਚਮਕ ਦਮਕ ਵਾਲੀ।
ਹਾਂਜੀ, because ਇਹ ਅੱਗੇ ਦੇਖੋ, ਤੁਸੀਂ ਹੁਣ ਇੱਥੇ ਕੈਮਰਾ ਪੈਨ ਕਰ ਰਹੇ ਆ, ਆਮ ਪਬਲਿਕ ਤੇ ਉਹਨਾਂ ਕੈਮਰਾ ਨਹੀਂ ਪੈਨ ਹੁੰਦਾ ਨਾ। ਬੀਇੰਗ ਐਨ ਆਰਟਿਸਟ ਮੈਂ ਉਹ ਚੀਜ਼ ਦੇਖ ਸਕਦੀ ਹਾਂ ਕਿ ਇਸ ਇੰਡਸਟਰੀ 'ਚ ਕੈਮਰਾ ਹਮੇਸ਼ਾ ਪੈਨ ਹੁੰਦਾ ਆ, ਤਾਂ ਕਰਕੇ ਉਹ ਚੀਜ਼ਾਂ ਬਹੁਤੀਆਂ ਹਾਈਲਾਈਟ ਹੋ ਜਾਂਦੀਆਂ। ਅਦਰਵਾਈਜ਼ ਮੈਨੂੰ ਉੱਦਾਂ ਦਾ ਕੁਛ ਨਹੀਂ ਲੱਗਾ।
ਅਗਰ ਬਾਨੀ ਦੀ ਗੱਲ ਕੀਤੀ ਜਾਏ, ਉਹ ਰੀਅਲ 'ਚ ਤਾਕੜ ਹੈ ਜਾਂ ਫਿਰ ਬਹੁਤ ਜ਼ਿਆਦਾ ਇਮੋਸ਼ਨਲ ਨਾਲ ਭਰੀ ਹੋਈ ਹੈ ਹਨਾ, ਫੁੱਲ ਆਫ ਇਮੋਸ਼ਨਸ ਹੈ, ਜਾਂ ਖੁਸ਼ ਰਹਿੰਦੀ ਹੈ?
ਮੈਂ ਬਹੁਤ ਖੁਸ਼ ਮਿਜ਼ਾਜ ਵਾਲਾ ਹਾਂ ਤੇ ਮੈਨੂੰ ਬਹੁਤ ਖੁਸ਼, ਟੈਨਸ਼ਨ ਫਰੀ ਰਹਿਣਾ ਮੈਨੂੰ ਵਧੀਆ ਲੱਗਦਾ।
ਟੈਨਸ਼ਨ ਫ੍ਰੀ।
ਤੇ ਮੈਨੂੰ ਗੁੱਸਾ ਵੀ ਬਹੁਤ ਜ਼ਿਆਦਾ ਆਉਂਦਾ, ਜੇ ਆਉਂਦਾ ਤਾਂ ਬਸ 2 ਕੁ ਮਿੰਟ ਲਈ ਆਉਂਦਾ ਆ, ਉਸ ਤੋਂ ਬਾਅਦ ਮੈਨੂੰ ਪਤਾ ਵੀ ਨਹੀਂ ਹੁੰਦਾ ਦੂਜੇ ਤੀਜੇ ਮਿੰਟ ਕਿ ਅੱਛਾ ਮੈਂ ਗੁੱਸੇ ਵੀ ਸੀਗੀ।
ਅੱਛਾ, ਹਾਂ ਹਾਂ ਹਾਂ,
ਮੈਂ ਬਹੁਤ ਛੇਤੀ ਗੁੱਸਾ ਹੋ ਕੇ ਬਹੁਤ ਛੇਤੀ ਛੱਡ ਦਿੰਦੀ ਹਾਂ। ਤੇ ਜੇ ਮੈਨੂੰ ਕੁਛ ਦਿਖੇ ਕਿ ਇਹ ਤਿੜਫਿੜ ਕਰਦਾ, ਫਿਰ ਮੈਂ ਇੰਨੀ ਵੀ ਜੁਰਤ ਰੱਖਦੀ ਹਾਂ ਕਿ ਉਹਦੇ ਕਾਲਰ ਤੋਂ ਫੜ ਕੇ ਥੱਪੜੇ ਵੀ ਲਾ ਸਕਾਂ।
ਛੱਡਦਾ।
ਹਾਂ।
ਮੈਂ ਡਰਦੀ ਨਹੀਂ, ਮਤਲਬ ਮੈਂ ਡਰਦੀ ਨਹੀਂ ਹੈਗੀ ਕਿਸੇ ਚੀਜ਼ ਤੋਂ। ਹਾਂ, ਬਟ ਉਹ ਇੱਕ ਹੁੰਦਾ ਨਾ ਕਿਤੇ ਨਾ ਕਿਤੇ ਕੁੜੀਆਂ ਦੇ ਵਿੱਚ ਸੋਬਰ ਗੁਣਾ ਹੋਣਾ ਬਹੁਤ ਜ਼ਰੂਰੀ ਹੈ, ਉਹ ਵੀ ਮੇਨਟੇਨ ਆ। ਤੇ ਜੇ ਕੁਛ ਆਬਵੀਅਸਲੀ ਤੁਹਾਡੇ ਨਾਲ ਜੇ ਕੁਛ ਨਜਾਇਜ਼ ਹੋਊਗਾ, ਤੁਸੀਂ ਕਿਉਂ ਬਰਦਾਸ਼ਤ ਕਰੋਗੇ? ਇੱਕ ਟਾਈਮ ਤੱਕ ਕਰ ਸਕਦੇ ਹੋ, ਉਸ ਤੋਂ ਅੱਗੇ ਨਹੀਂ।
ਬਿਲਕੁਲ, ਮੈਂ ਤੁਹਾਡੇ ਸੋਸ਼ਲ ਮੀਡੀਆ ਤੇ ਦੇਖਦੀ, ਤੁਸੀਂ ਰੀਲਸ ਪੋਸਟ ਕਰਦੇ ਹੋ, ਬੜੇ ਸ਼ਾਇਰੋ ਸ਼ਾਇਰੀ ਹੈ ਨਾ, ਜਾਂ ਬਹੁਤ ਡੂੰਘੀਆਂ ਗੱਲਾਂ ਹੁੰਦੀਆਂ, ਉਹ ਸਾਊਂਡ ਲਗਾ ਕੇ ਤੁਹਾਡੀਆਂ ਵੀਡੀਓਜ਼ ਅਪਲੋਡ ਹੁੰਦੀਆਂ, ਬਹੁਤ ਲੋਕੀ ਵੀ ਪਸੰਦ ਕਰਦੇ ਆ। ਤੇ ਬਾਨੀ, ਜਾਂਦੇ ਜਾਂਦੇ ਮੈਂ ਗਾਣਾ ਜ਼ਰੂਰ ਸੁਣਨਾ ਚਾਹੁੰਦੀ ਹਾਂ ਤੁਹਾਡੇ ਤੋਂ, ਕਿਉਂਕਿ ਆਪਣੇ ਕੋਲ ਟਾਈਮ ਬਹੁਤ ਘੱਟ ਹੈ, ਤੇ ਜੋ ਹੋ ਸਕੇ ਅੱਠ ਪਰਚੇ ਸੁਣਾ ਦਿਓ, ਮੈਨੂੰ ਬਹੁਤ ਵਧੀਆ ਲੱਗਦਾ।
ਗਾਣਾ ਦੱਸ ਦੋ ਕਿਹੜਾ ਸੁਣਨਾ? ਵੱਡੇ ਵੱਡੇ ਵੈਲੀ ਪਾ ਕੇ ਘੁੰਮੇ ਜੇਬਾਂ 'ਚ, ਜਾਂਦਾ ਨਾ ਧਿਆਨ ਮੇਰੀਆਂ ਪੰਜੇਬਾਂ 'ਚ। ਕਿਹਦਾ ਕਿਹਦਾ ਇੱਥੇ ਦੱਸ ਮੂੰਹ ਫੜ ਲਾਂ, ਹੋ ਗਏ ਸ਼ਰੇਆਮ ਤੇਰੇ ਸ਼ਹਿਰ ਚਰਚੇ। ਬੇਬੇ ਬਾਪੂ ਪੁੱਛਦੇ ਮੁੰਡੇ ਦੀ ਡਿਗਰੀ, ਕੀ ਦੱਸਾਂ ਅੱਠ ਚੱਲਦੇ ਤੇਰੇ ਤੇ ਪਰਚੇ। ਤੂੰ ਯਾਰਾਂ ਪਿੱਛੇ ਫਿਰਦਾ ਪਵਾਉਣਾ ਛੱਬੀਆਂ, 26 ਸਾਲ ਦੀ ਕੁਵਾਰੀ ਬੈਠੀ ਤੇਰੇ ਕਰਕੇ।
ਵਾਹ, ਅੱਜ ਵੀ ਉਹੀ ਵਾਈਬ ਹੈ ਗਾਣੇ ਦੀ। ਤੇ ਬਹੁਤ ਬਹੁਤ ਵਧਾਈਆਂ ਤੁਹਾਡੀ ਡੈਬਿਊ ਫਿਲਮ ਦੇ ਲਈ। ਆਮ ਸ਼ੋਰ ਆਡੀਅੰਸ ਵੀ ਬਹੁਤ ਜ਼ਿਆਦਾ ਪਸੰਦ ਕਰੇਗੀ। ਬਾਨੀ ਇੱਕ ਡਿਫਰੈਂਟ ਕਰੈਕਟਰ ਦੇ ਵਿੱਚ ਨਜ਼ਰ ਆ ਰਹੀ ਹੈ, ਤੇ ਆਡੀਅੰਸ ਨੂੰ ਕੋਈ ਜਾਂਦੇ ਜਾਂਦੇ ਮੈਸੇਜ ਕਨਵੇ ਕਰ ਦਿਓ।
ਮੈਸੇਜ ਆਹੀ ਆ ਵੀ ਤੁਹਾਨੂੰ ਸਾਰਿਆਂ ਨੂੰ ਪੋਸਟਰ ਦੇਖ ਕੇ ਬਹੁਤ ਕੁਝ ਕਲੀਅਰ ਹੋ ਗਿਆ ਹੋਊਗਾ। ਸੋ ਮੂਵੀ ਸਾਰੇ ਜਣੇ ਦੇਖ ਕੇ ਆਇਓ, ਫੈਮਿਲੀ ਓਰੀਐਂਟਡ ਮੂਵੀ ਆ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰਿਆਂ ਨੂੰ ਪਸੰਦ ਆਊਗੀ। ਇਮੋਸ਼ਨਲ, ਐਕਸ਼ਨ, ਮਤਲਬ ਹਰ ਤਰ੍ਹਾਂ ਦਾ ਤੁਹਾਨੂੰ ਸਭ ਕੁਝ ਦੇਖਣ ਨੂੰ ਮਿਲੂਗਾ। ਤੇ ਇਸ ਟੌਪਿਕ ਦੇ ਉੱਤੇ ਮੂਵੀਜ਼ ਹੁਣ ਤੱਕ ਤੁਸੀਂ ਨੈਗੇਟਿਵ ਹੀ ਦੇਖੀਆਂ ਹੋਣੀਆਂ, ਮੈਨੂੰ ਲੱਗਦਾ ਪਹਿਲੀ ਮੂਵੀ ਆ ਜਿਹੜੀ ਇੱਦਾਂ ਪੋਜ਼ਿਟਿਵ ਵੇ ਨਾਲ ਤੁਹਾਨੂੰ ਸਾਰਿਆਂ ਨੂੰ ਦਿਖਾਈ ਜਾਊਗੀ।